ਰਾਤ ਨੂੰ ਬਰੀਫਲੀ ਤੁਹਾਨੂੰ ਮੌਕੇ ਤੇ ਬਰੀਫ ਕੀਤਾ ਸੀਗਾ ਬੇਸਿਕਲੀ ਇਹ ਟਰਨ ਮੋਡਿਊਲ ਜਿਹੜਾ ਹੈ ਇਹ

ਇਨੂੰ ਇੱਕ ਬੰਦਾ ਹੈ ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਉੱਥਾ ਹੈ ਪਾਕਿਸਤਾਨ ਪਾਕ আইএসਆਈ ਦਾ ਨੰਬਰ 1 ਨੰਬਰ 2 ਜਦ ਨੂੰ ਹੈਂਡ ਗ੍ਰਨੇਡਸ ਮਿਲ ਗਏ ਤੇ ਐਟ ਦ ਸੇਮ ਟਾਈਮ ਉਹਨੇ ਟਾਸਕ ਕੀਤਾ ਇਹ ਮੁਕਰ ਗਿਆ ਕਿ ਜੀ ਮੈਨੀਫੈਕ ਕਰ ਸਕਦਾ ਹੈ ਬੱਕੀ ਵਗੈਰਾ ਕਰ ਕਿਉਂ ਕਿ ਅਸੀਂ ਗਏ ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਕਿਮਸ਼ੀਰ ਕਿਵੇਂ ਨਹੀਂ ਫੇਂਕ ਸਕਦੇ ਜਿਹੜਾ ਪਾਕਿਸਤਾਨ ਬੈਠਾ ਹੁੰਦਾ ਹੈ ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ ਉਹ ਛੋਟੀ ਉਮਰ ਦਾ ਲੜਕਾ 20 ਸਾਲ ਦੀ ਉਮਰ ਹੈ ਬੋਜਪੁਰ ਡਿਸਟ੍ਰਿਕਟ ਬੈਕਪਿੰਡ ਇੱਥੇ ਬਿਲੋਂਗ ਕਰਦਾ ਹੈ ਤੇ ਉਹਨੂੰ ਕਿਹਾ ਕਿ ਤੂੰ ਟ੍ਰੇਨ ਤੋਂ ਇੱਥੇ ਆ ਕਾ ਜੀ ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ ਗੁਲਗੁਲੀਆਂ ਵਿੱਚ ਰਚ ਚੁੱਕਿਆ ਉਹਦਾ ਕੋਈ ਨਾ ਬੈਕਗ੍ਰਾਉਂਡ ਜਿਹੜਾ ਹੈ ਸ਼ਾਇਦ ਸਾਡੇ ਕੋਲ ਆ ਜਾਏਗਾ ਤੀਜਾ ਬੰਦਾ ਜਿਹੜਾ ਫੜਿਆ ਆਪਾਂ ਜਿਹੜਾ ਹਰਿਆਣੇ ਦਾ ਫਤਿਹਵਾਦ ਦਾ ਰਹਿਣ ਵਾਲਾ ਹੈ ਅਜੇ ਜਿਹਦਾ ਨਾਮ ਹੈ ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੈਂਡ ਗਨੇਲ ਲੈ ਕੇ ਆਇਆ ਸੀਗਾ ਜਿਹੜਾ ਸ਼ਮਸ਼ੀਰ ਨੇ ਚੱਕਣਾ ਸੀਗਾ ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ ਲੇਕਿਨ ਜਿਹੜਾ ਪਾਰਟ ਬੇਸਡ ਹੈਂਡਲਰ ਹੈ ਉਹਨ ਸਰ ਉਹਨ ਸਰ ਨਾਲ ਡਾਇਰੈਕਟ ਇੰਟਕ ਸੀਗਾ ਕਾਲਿੰਗ ਰੋਜ਼ ਹੋ ਰਹੀ ਸੀਗੀ ਨਾ ਥੀ ਵੀ ਹੈਵ ਗਾਟ 올 ਦਾ ਡਿਟੇਲ ਕਿਵੇਂ ਇਹਨੂੰ ਆਪਰੇਟ ਕਰਨਾ ਹੈ ਉਹ ਵੀ ਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ ਉਹ ਵੀ ਸਾਡੇ ਕੰਪਿਊਟਰ ਤੇ ਲਾਸਟਲੀ ਜਦ ਇਹ ਫੜਿਆ ਗਿਆ ਬਿਹਾਰ ਵਾਲਾ ਇਹਨੇ ਜਿਹੜਾ ਭਾਰਤ ਪਾਕਿਸਤਾਨ ਬੈਠਾ ਬੰਦਾ ਇਹਨੇ ਕਿ ਕਿਤਾ ਤੋਂ ਹੋਰ ਬੰਦਿਆਂ ਨਾਲ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਗ ਗਨੇਡ ਜਿਹੜਾ ਹੈ ਉਹ ਸਪਲਾਈ ਕਰੇਗਾ ਜੀ ਤੇ ਰੱਖਿਆ ਜਾਏਗਾ ਤੇ ਫਲਾਣੀ ਫਲਾਣੀ ਜਗ੍ਹਾ ਤੇ ਤੁਸੀਂ ਦੇਖੀ ਕਿ ਕਿੱਤੀ ਹੋਈ ਹੈ ਤੁਸੀਂ ਖੁਦ ਕਰਨੀ ਖੁਦ ਕਰ ਲਓ ਤਾਂ ਇਸ ਤਰ੍ਹਾਂ ਤੁਸੀਂ ਇਹ ਗਨੇਡ ਜਿਹੜਾ ਹੈ ਡ੍ਰੌਪ ਕਰਨੇ ਮੇਨ ਏਮ ਜਿਹੜਾ ਸੀਗਾ ਟੂ ਇਨਫਲਿਕਟ ਡੈਮੇਜ ਲੌਨ ਫੋਰਸਮੈਂਟ ਏਜੰਸੀ ਦਾ ਮੁਰਾ ਲੋ ਕਰਨ ਲਈ ਲੋਕਾਂ ਚ ਪੈ ਪੈਦਾ ਕਰਨ ਲਈ ਸਟੇਟ ਦਾ ਮਾਹੌਲ ਖਰਾਬ ਕਰਨ ਲਈ ਇਹ ਜੀ ਸੀਗੇ ਬੇਸਿਕ ਬਰੀਫਿੰਗ ਹੁਣ ਤੁਸੀਂ ਕੁਐਸਚਨ ਪੁੱਛਣਾ ਸਰ ਕਿਹਦੇ ਕਿਹਦੇ ਇੰਡੀਆ ਸਿਨਾਂ ਨਹੀਂ ਇੱਥੇ ਡਾਟਾ ਆਈ ਵਿਲ ਨਾਟ ਮੈਂ ਏਰੀਆਜ਼ ਮੈਂ ਫਿਰ ਦੱਸ ਰਾਂ ਜੀ ਇੱਥੇ ਦੇ ਏਰੀਆਜ਼ ਕਿਸੇ ਹੋਰ ਸ਼ਹਿਰ ਦੇ ਵੀ ਏਰੀਆਜ਼ ਸੀਗੇ ਆਈ ਵਿਲ ਨਾਟ ਡਿਸਕਲੋਸ ਦੈਟ ਮੈਂ ਨੂੰ ਦੁਬਾਰਾ ਮਾਰੇ ਗੌਰਮੈਂਟ ਵਿੱਚ ਨਗਰ ਕੋਚ ਜਿਹੜਾ ਆ ਰਿਹਾ ਉਹ ਟਾਰਗੇਟ ਤਾਂ ਨਹੀਂ ਸੀ ਨਗਰ ਜੀ ਕਿਹੜਾ ਨਗਰ ਕੀਰਤਨ ਆ ਰਿਹਾ ਸੀ ਨਹੀਂ ਨਗਰ ਕੀਰਤਨ ਕਿਸ ਦਾ ਸਰ ਪੁਲਿਸ ਪੁਲਿਸ ਸਟੇਸ਼ਨ ਜਾਂ ਪੁਲਿਸ ਬਿਲਡਿੰਗ ਦੀ ਟਾਰਗੇਟ ਨਹੀਂ ਗਵਰਨਮੈਂਟ ਬਿਲਡਿੰਗਸ ਪੁਲਿਸ ਬਿਲਡਿੰਗਸ ਤੇ ਹੀ ਹਮੇਸ਼ਾ ਟਾਰਗੇਟ ਤੇ ਰਹਿੰਿਆ ਕੋਈ ਸਪੈਸਿਫਿਕ ਨਹੀਂ ਸੀ ਸਰ ਬੇਸਿਕਲੀ ਲੁਧਿਆਣਾ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਮੈਂ ਤੁਹਾਨੂੰ ਫਿਰ ਕਹਿ ਰਿਹਾ ਜੀ ਇਟ ਜਿਹੜੇ ਬੰਦੇ ਜਿਹੜੇ ਫੜੇ ਆਉਂਦੇ ਚ ਇੱਕ ਬੰਦਾ ਤੋਂ ਬਹੁਤ ਕ੍ਰਿਟੀਕਲ ਆਈਸੀਯੂ ਚ ਤੇ ਵਿੱਚ ਵਿੱਚ ਕੋਮਾ ਚ ਵੀ ਜਾ ਰਿਹਾ ਹੈ ਉਹ 1 ਮਿੰਟ 1 ਮਿੰਟ ਹਾਂ ਤਿੰਨ ਗੋਲੀਆਂ ਲੱਗੀਆਂ ਹੁੰਦੀ ਇੱਕ ਛਾਤੀ ਤੇ ਲੱਗੀ ਹੈ ਇੱਕ ਪੇਟ ਚ ਲੱਗੀ ਹੈ ਤੇ ਇੱਕ हिਪ ਜੋਇੰਟ ਤੇ ਲੱਗੀ ਗੋਲੀ ਜਿਹੜਾ ਦੂਜਾ ਬੰਦਾ ਹੈ ਉਹਦੇ ਵੀ ਹਿਪ ਹਿਪ ਦੇ ਨੇੜੇ ਤੇ ਗੋਲੀ ਲੱਗੀ ਜਿਹੜਾ ਸਲਮਾਨ ਖਾਨ ਦਾ ਲਿੰਕ ਹੈ ਜਿਹੜਾ ਅਜੇ ਹੈ ਜਿਹੜਾ ਗ੍ਰੇਨੇਡ ਰੱਖ ਕੇ ਆਇਆ ਸੀਗਾ ਇੱਥੇ ਤੇ ਤੇ ਤੋਂ ਟੋਪ ਆਪਰੇਕਟਰ ਜਿਹੜੇ ਤੇ ਹਰਿਆਣਾ ਤੋਂ ਚੱਲ ਕੇ ਆਇਆ ਸੀ ਉਹ ਦਾ ਟੱਚ ਜਿਹੜਾ ਪਾਕਿਸਤਾਨ ਕਰਨ ਵਾਲਾ ਬੰਦਾ ਜਿਹੜਾ ਹੈ ਉਹਦਾ ਨਾਮ ਹੈ ਪਵਨ ਪਵਨ ਇਜ਼ ਦਾ ਬ੍ਰਦਰ ਆਫ ਦ ਪਰਸਨ ਜਿਹਨੇ 3-4 ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ ਚ ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀ ਜੀ ਉਹਦੇ ਘਰ ਤੇ ਫਾਇਰਿੰਗ ਕੀਤੀ ਸੀ ਤੇ ਬੁਸ਼ਨ ਵੀ ਗਾਂਦਵੀ ਵਿੱਚ ਇੱਕ ਐਂਗਲ ਆ ਰਿਹਾ ਹੈ ਫਿਰ ਉਹ ਜਦੋਂ ਅਰੇਸਟ ਹੋਇਆ ਉਹਦੀ ਕਿੰਨੀ ਬੈਕਗ੍ਰਾਉਂਡ ਹੈ ਹਾਂ ਜਿੰਨੇ ਬੈਕਗ੍ਰਾਉਂਡ ਹੈ ਤਿੰਨ ਚਾਰ ਪਰਚੇ ਦਿੱਤੇ ਦਰਜ ਹੈ ਹਾਂਜੀ ਦੇਰ ਤੇ ਹੈਗਾ ਸਰ ਇਹ ਬਿਲਕੁਲ ਇੱਕ ਵੀ ਇਹ ਤਾਂ ਵੀ ਹੋ ਰਹੀਆਂ ਕਿਉਂ ਮੈਂਬਰ ਹੈਗੇ ਨੇ ਜੀ ਇਹਨਾਂ ਦੇ ਨਾਲ ਜੁੜੇ ਜੀ ਕੋਈ ਹੋਰ ਵੀ ਮੈਂਬਰ ਪੰਜਾਬ ਛੇੜੇ ਹਾਂ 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 ਮੈਂ ਫਿਰ ਮੈਂ ਮੈਂ ਸਟਾਰਟਿੰਗ ਚ ਕਹਤਾ ਸੀਗਾ ਤੁਹਾਨੂੰ ਕਿ ਕਾਫੀ ਲੰਬੀ ਲਿਸਟ ਹੈ ਜੀ ਇਹ ਪੰਜਾਬ ਦੇ بجائے ਪਾਕੀ ਸਟੇਟਸ ਤੋਂ ਜਾਂਦਾ ਹੈ ਜੀ ਇਹ ਨਵਾਂ ਟ੍ਰੈਂਡ ਜਿਹੜਾ ਹੈ ਦਿਸ ਇਜ਼ ਦਾ ਇੰਪੋਰਟੈਂਟ ਥਿੰਗ ਟੂ ਬ੍ਰੀਫ ਇਹਦੇ ਛੋਟੇ ਛੋਟੇ ਪਰਜੇ ਇੱਕ ਮਿੰਟ ਇੱਕ ਮਿੰਟ ਨਵਾਂ ਟ੍ਰੈਂਡ ਜਿਹੜਾ ਹੈ ਉਹ ਇਹ ਹੈ ਕਿ ਫਾਕ ਬੇਸਡ ਆਈਐਸਆਈ ਦੇ ਆਰ ਨਾਟ ਓਨਲੀ ਜੋ ਫੂਡ ਸੋਲਜਰਸ ਐ ਆਪਣਾ ਮੋਡਿਊਲ ਜਿਹੜਾ ਹੈ ਉਹ ਉਹ ਸਿਰਫ ਪੰਜਾਬ ਚ ਨਹੀਂ ਰੱਖ ਰਹੇ ਉਹ ਬਿਹਾਰ ਤੱਕ ਪਹੁੰਚੇ ਹੋਏ ਨੇ ਕੁਝ ਐ ਇਦਾਂ ਦੇ ਬੰਦੇ ਨੇ ਜਿਹੜੇ ਮੁੰਬਈ ਬੇਸਡ ਨੇ ਠੀਕ ਹੈ ਜੀ ਸਰ ਇਹ ਆਪਕੋ ਇਸਕੀ ਵਿੱਚ ਸੰਪਰਕ ਚਾਹੀਏ ਬਿਹਾਰ ਦਾ ਇੱਕ ਰਾਜਸਥਾਨ ਦਾ ਇੱਕ ਪੰਜਾਬ ਦਾ ਜੀ ਹਰਿਆਣੇ ਦਾ ਇਹ ਸੰਪਰਕ ਇਹਨਾਂ ਦੀ ਗੜੀ ਜਿਹੜਾ ਹੈਂਡਲਰ ਜਿਹੜਾ कितने भी चाहे वो फॉरन बैठा है पाकिस्तान बैठा है वो सब टच करना है दोनों तो भी टच किता दोनों तो भी किता दोनों तो भी किता आपस से कि मिलाना है मिलाना है नहीं मिलाना है तुम समान रखता तो दूजे को कहता कि तू जाके समान फाने जगह तो उठा दे हैंडलर आ, डिसाइड करता है हर किसी का डिफरेंट टास्क है बेनिफिट पैसा ਪੈਸਾ ਜਾਂ ਡਰੱਗ ਵੀ ਦਾ ਡਰੱਗਸ ਹੀ ਹੁੰਦੀ ਕਿ ਜਗ੍ਹਾ ਲੇਕਿਨ ਇਸ ਕੇਸ ਚ ਇਹਨਾਂ ਨੂੰ ਪੈਸਾ ਮਿਲਣਾ ਸੀ ਸਰ ਇੱਕ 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 ਕਰਕੇ ਸਰ ਇਸ ਮਾਮਲੇ ਵਿੱਚ ਟੈਰਰ ਮੋਡਿਊਲ ਤੁਸੀਂ ਬਸ ਇਹਦੇ ਇੱਕ ਮਲੇਸ਼ੀਆ ਤੋਂ ਆਪਰੇਟ ਕਰ ਰਹੇ ਹੋ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਆਪਸ ਨਾਲ ਲਿੰਕ ਨਹੀਂ ਹੈ ਜੀ ਸਰ ਕੋਈ ਗਾਹਮਤ ਨਹੀਂ ਚੱਲਦਾ ਕਿ ਇਹਨਾਂ ਦੀ ਮੈਂ ਤੁਹਾਨੂੰ ਨਹੀਂ ਮੈਂ ਪਰ ਕਿਸੇ ਕਿਸੇ ਸਰ ਹਾਂ ਜਗ੍ਹਾ ਸੀਗੀ ਜੀ ਜਿਹਦੇ ਤੇ ਇਹਨਾਂ ਨੇ ਸੁਪਾਕੇ ਰੱਖੇ ਸੀਗੇ ਜਿਸ ਵਗੈਰਾ ਵੀ ਭੇਜੀ ਸੀ ਇਹਨਾਂ ਨੇ ਹਾਂ ਜੀ ਜਦ ਉਠਾਉਂਦੇ ਦੀ ਵੀਡੀਓ ਸੀਗੀ रख दिए हुए थी वीडियो सेटिंग जी तो पाकिस्तान पे रहता है नाम उन्होंने नाम किया जसवीर इट इज ए फेक नेम बट जो इन अदर फोन पे नंबर पे सेव है जी वो तो जसवीर चौधरी कहते हैं तो सर कोई खालिसानी लिखी है कि नहीं हां पाक पाक, पाक आईएसआई इट मींस खालिसानी लिखाई है सर तो विदेशी लिंक केड़ा है केड़े विदेशी पाकिस्तान

वो दैट इज सम टेक्निकल डिटेल वो भी शेयर नहीं कर सर लगता तो ये है कि जब मतलब बड़ी गेन के माइग्रेंट भी रहंदे ने जिस तरह लुधियाना को टारगेट किया जा रहा है या फिर लुधियाना नो नहीं मैं फिर तो तो बार-बार कह रहा है इट वाज नॉट ओनली लुधियाना इट वाज अदर सिटीज आल्सो सर कोई दिल्ली नाल कनेक्शन नहीं है नहीं दिल्ली नाल नहीं है हाल तक नहीं है सर फोन तक तीन हैंडवेट के बाद में कि और भी कोई ना दसे कि कुछ तो और भी आए हैं ये सेम लॉट है पुछ के जारी है

ਤੱਤਰ ਦੇ ਰਾਜਸਥਾਨ ਦਾ ਹੈ ਤੇ ਹਰਿਆਣਾ ਦਾ ਸਰ ਕੋਈ ਸੈਲੀਬ੍ਰਿਟੀ ਕੋਈ ਜਿਹੜਾ politcal opponent target ਤੇ ਹੋਵੇ ਇਸ ਨੂੰ ਮੈਂ ਕਹਿੰਦਾ ਫਿਰ ਫਿਰ ਕਹਿੰਦਾ I don't share ਕਿ ਇਹ ਫਿਰ ਹੈ ਆਪਣੇ ਸਿਸਟਰ ਦੇ ਨਾਲ ਪਿਛਲੇ 4-5 ਮਹੀਨਿਆਂ ਤੋਂ ਇਹ ਸੀਗਾ ਡਿਪਰ ਉਹ ਜੋਦੇਵਾਲ ਦੇ ਨੇੜੇ ਜਿਹਨਾਂ ਦੀ ਜਿਹੜੀ ਹੈ ਨੇੜਾ ਇਕੱਠੇ ਆਏ ਜਾਂ ਜਿਹੜੇ ਤਿੰਨ ਪੜਿਆ ਇਹ ਅਲੱਗ-ਅਲੱਗ ਹੈ ਅਲੱਗ-ਅਲੱਗ ਯਾਰ ਜਿਹਦੇ ਦਿਆਨ सोफिस्टिकेटेड चाइनीज मेड हैंड ग्रेनेड्स जी जरा तू बच्चे बनाया गया सी और बाद में लिंक करता है नहीं नहीं ओ, जी वो अलग वो अलग मॉड्यूल सी कर जी जिस जिले एक हैंड ग्रेनेड 10 बंदे फड़े गए सी के और सेम नॉट कह रहे हो तूसी चाइना में रहो भी सेम होगी हां मेक सेम है सर तो इसमें ही ऐसा तो तक ही ज्यादा ਠੀਕ ਹੈ ਜੀ ਪਰਲ ਮਾਡਲ ਦੇ ਕਿਹੜਾ ਹੈਗਾ ਵਾ ਇਹ ਤੁਸੀਂ ਕਹਿੰਦੇ ਡਿਫਰੈਂਟ ਟੈਕਿੰਗ ਪਿੰਗ ਜਿਹੜਾ ਹੈਗਾ ਵਾ ਉਹ ਸੀ ਹੋ ਸਕਦਾ ਬਦੌਨਾਂ ਦੀ ਜੀ ਨਹੀਂ ਉਹਦੇ ਉਹਦਾ ਜਿਹੜਾ ਕਿਨਪੈਨ ਹੈ ਉਹ ਮਲੇਸ਼ੀਆ ਵਾਲੀ ਮਲੇਸ਼ੀਆ ਵਾਲੇ ਜਿਹਨਾਂ ਤੋਂ ਮਲੇਸ਼ੀਆ ਨਹੀਂ ਦੇਖੋ ਪਤਾ ਹੈ ਇਟ ਇਜ਼ ਆਲ ਇਹ ਜਿਹੜੇ ਮੋਡੂਲ ਹੁੰਦੇ ਨੇ ਨਾ ਓਵਰਲੈਪ ਕਰਦੇ ਨੇ ਓਵਰਲੈਪ ਕਰਦੇ ਨੇ